ਅਸੀਂ ਤੇ ਭਾਈ ਅੱਜ ਵੀ ਗੁਲਾਮ ਹਾਂ। ਅੱਜ ਸਾਡੇ ਬੱਚੇ ਹੱਥਾਂ ਵਿੱਚ ਕੜੇ ਪਾ ਕੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਸਕੂਲਾਂ ਵਿੱਚ ਪੇਪਰ ਨਹੀਂ ਦੇਣ ਜਾ ਸਕਦੇ, ਕਿਹੜੀ ਆਜ਼ਾਦੀ ਦੀਆਂ ਗੱਲਾਂ ਕਰਦੇ ਆ? ਸਨਮਾਨਯੋਗ ਸਾਧ ਸੰਗਤ ਜੀ, ਸਾਨੂੰ ਆਪਣੇ ਹੱਕ ਲੈਣੇ ਪੈਣਗੇ, ਸਾਨੂੰ ਇੱਕ ਝੰਡੇ ਦੇ ਥੱਲੇ ਇਕੱਤਰ ਹੋਣਾ ਪਵੇਗਾ। ਜਿੰਨਾ ਚਿਰ ਤੱਕ ਅਸੀਂ ਇੱਕ ਨਹੀਂ ਹੁੰਦੇ ਤੇ ਯਾਦ ਰੱਖਣਾ, ਰਾਜ ਭਾਗ ਦੇ ਅਸੀਂ ਮਾਲਕ ਨਹੀਂ ਬਣ ਸਕਦੇ। ਰਾਜ ਭਾਗ ਦੇ ਮਾਲਕ ਆਪਾਂ ਉਦੋਂ ਹੀ ਬਣ ਸਕਦੇ ਹਾਂ ਜਦੋਂ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਵਾਂਗੇ। ਸੋ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦਾ ਭਾਈ, ਸਾਨੂੰ ਸਾਡੇ ਆਪਣੇ ਹੱਕ ਲੈਣੇ ਪੈਣਗੇ। ਜਿੰਨਾ ਚਿਰ ਤੱਕ ਅਸੀਂ ਆਪਣੇ ਹੱਕ ਨਹੀਂ ਨਾ ਲੈਂਦੇ, ਸਾਡੀਆਂ ਪੱਗਾਂ ਲੱਥਦੀਆਂ ਰਹਿਣਗੀਆਂ, ਇਸੇ ਤਰ੍ਹਾਂ ਸਾਨੂੰ ਡਾਂਗ ਫਿਰਦੀ ਰਹੇਗੀ। ਜਦੋਂ ਅਸੀਂ ਆਪਣੇ ਹੱਕ ਲੈ ਲਏ, ਜਦੋਂ ਸਾਡਾ ਰਾਜ ਭਾਗ ਆ ਗਿਆ, ਫਿਰ ਯਾਦ ਰੱਖਣਾ ਅਸੀਂ ਮਾਣ ਦੇ ਨਾਲ ਆਖਾਂਗੇ ਕਿ ਅਸੀਂ ਅੱਜ ਆਜ਼ਾਦ ਹਾਂ। ਅਸੀਂ ਉਦੋਂ ਆਜ਼ਾਦ ਨਹੀਂ, ਉਦੋਂ ਅਸੀਂ ਗੁਲਾਮ ਸੀ। ਅਸੀਂ ਅੱਜ ਆਜ਼ਾਦ ਹਾਂ ਜਦੋਂ ਅਸੀਂ ਰਾਜ ਭਾਗ ਦੇ ਮਾਲਕ ਬਣਾਂਗੇ। ਹਿੰਦੂ ਲੋਕ ਹਿੰਦੂ ਰਾਸ਼ਟਰ ਦੀ ਗੱਲ ਠੋਕ ਕੇ ਕਰਦੇ ਆ, ਪਰ ਜੇ ਸਿੱਖ ਆਪਣੇ ਰਾਜ ਭਾਗ ਦੀ ਗੱਲ ਕਰਨ ਤੇ ਸਿੱਖਾਂ ਦੇ ਉੱਤੇ NSA ਕਾਨੂੰਨ ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਖਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਅਸੀਂ ਰਾਜ ਭਾਗ ਦੀ ਗੱਲ ਕਰੀਏ ਤੇ ਸਾਨੂੰ ਅੱਤਵਾਦੀ, ਸਾਨੂੰ ਖਾਲਿਸਤਾਨੀ, ਸਾਨੂੰ ਦੇਸ਼ ਵਿਰੋਧੀ ਆਖਿਆ ਜਾਂਦਾ ਹੈ। ਉਹ ਹਿੰਦੂ ਲੋਕ ਹਿੰਦੂ ਰਾਸ਼ਟਰ ਦੀ ਗੱਲ ਕਰਨ, ਉਹ ਆਜ਼ਾਦ, ਉਹਨਾਂ ਤੇ ਕੋਈ NSA ਨਹੀਂ, ਉਹ ਸਿੱਧੀਆਂ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਆ ਪਿੱਛੇ ਜੇ 6 ਮਹੀਨੇ ਪਹਿਲਾਂ ਹਿੰਦੂ ਲੀਡਰਾਂ ਨੇ ਰਾਜਸਥਾਨ ਦੀ ਧਰਤੀ ਤੇ ਇੱਕ ਰੈਲੀ ਕੀਤੀ। ਉਹ ਹਿੰਦੂ ਲੀਡਰ ਨੇ ਸਟੇਜ ਤੋਂ ਠੋਕ ਕੇ ਗੱਲ ਕਹੀ, ਕਹਿੰਦਾ ਸਿੱਖਾਂ ਦੇ ਗੁਰਦੁਆਰੇ ਉਧੇੜ ਕੇ ਰੱਖ ਦਿੱਤੇ ਜਾਣ, ਢਾਹ ਕੇ ਰੱਖ ਦਿੱਤੇ ਜਾਣ। ਬੰਦਾ ਪੁੱਛੇ ਵੀ ਜਦੋਂ ਤੁਹਾਡੇ ਧਰਮ ਨੂੰ ਭੀੜ ਬਣੀ ਸੀ, ਤੁਹਾਨੂੰ ਇਹਨਾਂ ਗੁਰਦੁਆਰਿਆਂ ਨੇ ਬਚਾਇਆ ਸੀ। ਤੁਹਾਡੇ ਵਡੇਰੇ ਗੁਰਦੁਆਰੇ ਵਿੱਚ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੁਹਾਡੇ ਲੋਕਾਂ ਦੀ ਬਾਂਹ ਫੜੀ ਸੀ। ਜੇ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਬਾਂਹ ਨਾ ਫੜਦੇ ਤੇ ਅੱਜ ਮੰਦਰਾਂ ਵਿੱਚ ਟੱਲ ਨਹੀਂ ਸੀ ਖੜਕਣੇ, ਤੁਸੀਂ ਜਨੇਊ ਨਹੀਂ ਸੀ ਪਾ ਸਕਦੇ। ਅੱਜ ਤੁਹਾਡਾ ਧਰਮ ਕਾਇਮ ਹੈ ਦੁਨੀਆ ਦੇ ਉੱਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕੁਰਬਾਨੀ ਦਾ ਸਦਕਾ ਹੈ। ਇਹ ਲੋਕ ਤੇ ਜਿੰਨੇ ਇਹਨਾਂ ਦੇ ਸਰੀਰ ਦੇ ਉੱਤੇ ਰੋਮ ਆ ਨਾ, ਇੰਨੇ ਜਨਮ ਲੈ ਲੈਣ, ਹਰ ਜਨਮ ਵਾਰ ਵੀ ਆਪਣਾ ਸਿਰ ਵੱਢ ਕੇ ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਕਰਦੇ ਰਹਿਣ, ਇਹ ਲੋਕ ਤੇ ਫਿਰ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ। ਤੇ ਇਹੀ ਲੋਕ ਸਾਡੇ ਗੁਰਦੁਆਰੇ ਉਧੇੜਨ ਦੀਆਂ, ਸਾਡੇ ਗੁਰਦੁਆਰੇ ਢਾਉਣ ਦੀਆਂ ਗੱਲਾਂ ਕਰਦੇ। ਉਹਨਾਂ ਨੇ ਗੁਰਦੁਆਰੇ ਢਾਉਣ ਦੀਆਂ ਗੱਲਾਂ ਕੀਤੀਆਂ, ਉਹਨਾਂ ਤੇ ਕੋਈ NSA ਨਹੀਂ। ਤੇ ਜਿਹੜਾ ਕਹਿੰਦਾ ਸੀ ਨਸ਼ਿਆਂ ਤੋਂ ਬਚ ਜਾਓ, ਗੁਰੂ ਦੇ ਲੜ ਲੱਗ ਜਾਓ, ਉਹਨਾਂ ਨੂੰ NSA ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਹਕੂਮਤ ਨੇ ਨਜ਼ਰਬੰਦ ਕਰ ਦਿੱਤਾ। ਅੱਜ ਸਾਨੂੰ ਲੋੜ ਆ ਵੀ ਇੱਕ ਝੰਡੇ ਦੇ ਥੱਲੇ ਇਕੱਤਰ ਹੋਈਏ। ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਤੇ ਵੱਡੇ ਵੱਡਿਆਂ ਦੇ ਧੌਣ ਵਿੱਚ ਜਿਹੜੇ ਹੰਕਾਰ ਦੇ ਕਿੱਲੇ ਠੋਕੇ ਹੋਏ ਸੀ, ਅਸੀਂ ਤੇ ਉਹ ਕੱਢਣਾ ਜਾਣਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਰਿਹਾ ਨਹੀਂ ਕਰਵਾ ਸਕਦੇ। ਇੱਕ ਹੋਰ ਗੁਲਾਮੀ ਦਾ ਪ੍ਰੂਫ ਦੇਵਾਂ, ਭਾਈ ਅੰਮ੍ਰਿਤਪਾਲ ਸਿੰਘ 4 ਲੱਖ ਦੀ ਵੋਟ ਦੇ ਨਾਲ ਜਿੱਤਦੇ ਆ, ਤੇ ਸਮੇਂ ਦੀ ਸਰਕਾਰ, ਹਕੂਮਤ NSA ਕਾਨੂੰਨ ਦੁਬਾਰਾ ਲਗਾ ਦਿੰਦੀ ਏ ਤੇ ਹਾਰੇ ਹੋਏ ਬੰਦੇ ਕੈਬਨਿਟ ਮੰਤਰੀ ਬਣ ਜਾਂਦੇ। ਇਹ ਗੁਲਾਮੀ ਹੈ, ਇਹਨੂੰ ਆਜ਼ਾਦੀ ਨਹੀਂ ਆਖਿਆ ਜਾਂਦਾ। ਅਸਲ 'ਚ ਗੁਲਾਮੀ ਸਾਡੇ ਹੱਡਾਂ ਵਿੱਚ ਰਚ ਚੁੱਕੀ ਏ ਤੇ ਜਿਹੜੀ ਚੀਜ਼ ਹੱਡਾਂ ਵਿੱਚ ਰਚ ਜਾਵੇ, ਉਹ ਛੇਤੀ ਕਿਤੇ ਨਿਕਲਦੀ ਨਹੀਂ ਹੁੰਦੀ। ਗੁਲਾਮੀ ਇੰਨਾ ਜ਼ਿਆਦਾ ਅੰਦਰ ਸਾਡੇ ਘਰ ਕਰ ਚੁੱਕੀ ਹੈ ਕਿ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਗੁਲਾਮ। ਅਸੀਂ ਤਾਂਹੀਓ ਕਹਿੰਦੇ ਹਾਂ ਕਿ ਭਾਈ ਅਸੀਂ ਤੇ ਆਜ਼ਾਦ ਹਾਂ, ਤੁਸੀਂ ਐਵੇਂ ਗੁਲਾਮੀ ਦੀਆਂ ਗੱਲਾਂ ਕਰਦੇ ਰਹਿੰਦੇ, ਪਰ ਸੱਚਾਈ ਹੈ ਵੀ ਅਸੀਂ ਗੁਲਾਮ ਹਾਂ। ਸਾਨੂੰ ਆਪਣੇ ਹੱਕ ਲੈਣੇ ਪੈਣਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਮੁੜ ਦੁਨੀਆ ਦੇ ਉੱਤੇ ਕਾਇਮ ਕਰਨਾ ਪਊਗਾ। ਅੱਜ ਹਕੂਮਤ ਕਹਿੰਦੀ ਹੈ ਕਿ ਪੰਜਾਬ ਨੂੰ ਐਸਾ ਬਣਾ ਦੇਣਾ ਹੈ ਵੀ ਗੋਰੇ ਇੱਥੇ ਆ ਕੇ ਨੌਕਰੀ ਕਰਿਆ ਕਰਨਗੇ, ਪਰ ਇਹ ਸੱਚਾਈ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਨੂੰ ਐਸਾ ਬਣਾ ਦਿੱਤਾ ਸੀ, ਗੋਰੇ ਪੰਜਾਬ ਦੀ ਧਰਤੀ ਤੇ ਆ ਕੇ ਤੇ ਮਹਾਰਾਜਾ ਰਣਜੀਤ ਸਿੰਘ ਅੱਗੇ ਹੱਥ ਜੋੜ ਕੇ ਤਰਲੇ ਮਾਰਿਆ ਕਰਦੇ ਸੀ, ਮਹਾਰਾਜਾ ਸਾਹਿਬ, ਨੌਕਰੀ ਪੰਜਾਬ ਦੀ ਧਰਤੀ ਤੇ ਰਹਿ ਕੇ ਕਰਨੀ ਚਾਹੁੰਦੇ ਆ, ਤਨਖਾਹ ਭਾਵੇਂ ਸਾਨੂੰ ਥੋੜ੍ਹੀ ਦੇ ਦਿਓ। ਉਦੋਂ ਗੋਰੇ ਸਾਡੇ ਤਰਲੇ ਮਾਰਦੇ ਸੀ। ਅੱਜ ਉਲਟਾ ਹੋ ਰਿਹਾ, ਅੱਜ ਸਾਨੂੰ ਉਧਰ ਜਾ ਕੇ ਗੋਰਿਆਂ ਦੇ ਤਰਲੇ ਮਾਰਨੇ ਪੈ ਰਹੇ ਆ। ਮਹੀਨਾ ਕੁ ਪਹਿਲਾਂ ਅਸੀਂ ਇੰਗਲੈਂਡ ਸੀ, ਅਸੀਂ ਉੱਥੇ ਆਪਣੇ ਅੱਖੀਂ ਸਾਰਾ ਸੀਨ ਵੇਖਿਆ। ਸਾਡੇ ਬੱਚੇ ਜਿਹੜੇ ਉੱਥੋਂ ਪੜ੍ਹਾਈ ਕਰਕੇ ਗਏ ਨਾ, ਉਹ ਗੋਰਿਆਂ ਦੀਆਂ ਸ਼ਾਪਾਂ ਤੇ ਜਾ ਕੇ ਤਰਲੇ ਮਾਰਦੇ ਫਿਰਦੇ ਆ ਵੀ ਨੌਕਰੀ ਤੁਹਾਡੀ ਕਰਨੀ ਹੈ, ਪੌਂਡ ਭਾਵੇਂ ਸਾਨੂੰ ਘੰਟੇ ਦੇ 8 ਹੀ ਦੇ ਦਿਓ, ਪਰ ਨੌਕਰੀ ਤੁਹਾਡੇ ਕੋਲ ਰਹਿ ਕੇ ਕਰਨੀ ਚਾਹੁੰਦੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਲੋਕੀ ਤਰਲੇ ਮਾਰਦੇ ਸੀ ਗੋਰੇ ਇੱਥੇ ਆ ਕੇ, ਅੱਜ ਸਾਨੂੰ ਗੋਰਿਆਂ ਦੇ ਤਰਲੇ ਮਾਰਨੇ ਪੈ ਰਹੇ। ਸਭ ਕੁਝ ਉਲਟ ਹੋ ਰਿਹਾ। ਸਾਨੂੰ ਤੇ ਭਿਖਾਰੀ ਬਣਾ ਕੇ ਰੱਖ ਦਿੱਤਾ, ਸਾਨੂੰ ਤੇ ਆਟਾ ਦਾਲ ਕਣਕ ਦੇ ਵਿੱਚ ਲਾ ਕੇ ਰੱਖ ਦਿੱਤਾ। ਅਸੀਂ ਤੇ ਆਟਾ ਦਾਲ ਕਣਕ ਨੂੰ ਹੀ ਅੱਜ ਆਜ਼ਾਦੀ ਸਮਝ ਕੇ ਬੈਠੇ ਹਾਂ। ਪਰ ਵੇਖੋ, ਅਸੀਂ ਬਹੁਤ ਅਮੀਰ ਸੀ, ਸਾਨੂੰ ਭਿਖਾਰੀ ਬਣਾ ਦਿੱਤਾ ਗਿਆ, ਸਾਨੂੰ ਮੰਗਣ ਲਾ ਦਿੱਤਾ ਗਿਆ। ਅੱਜ 2-2, 3-3 ਰੁਪਏ ਕਿਲੋ ਵਾਲੀ ਕਣਕ ਸਾਰਾ ਦਿਨ, ਸਾਰਾ ਸਾਰਾ ਦਿਨ ਸਾਨੂੰ ਲਾਈਨ ਵਿੱਚ ਖਲੋ ਕੇ ਤੇ ਲੈਣੀ ਪੈਂਦੀ ਹੈ। ਪਰ ਕਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਸੀ, ਵੇਖੋ ਅਸੀਂ ਅਮੀਰ ਕਿੰਨੇ ਸੀ, ਸਾਡਾ ਦੇਸ਼ ਕਿੰਨਾ ਅਮੀਰ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਸੀ ਤੇ ਯਾਦ ਰੱਖਣਾ, ਇੰਡੀਆ ਦਾ 1 ਰੁਪਈਆ ਇੰਗਲੈਂਡ ਦੇ 13 ਪੌਂਡ ਬਣਦੇ ਸੀ, 13 ਪੌਂਡ। ਅੱਜ ਇੰਗਲੈਂਡ ਦਾ 1 ਤੇ ਇੰਡੀਆ ਦੇ 100 ਰੁਪਈਆ ਬਣਦਾ, 100 ਰੁਪਈਆ। ਵੇਖੋ ਅਸੀਂ ਕਿੱਥੋਂ ਤੇ ਕਿੱਥੇ ਆ ਗਏ, ਕਿੱਥੇ ਆ ਕੇ ਅਸੀਂ ਡਿੱਗੇ ਆਂ। ਸਨਮਾਨਯੋਗ ਸਾਧ ਸੰਗਤ ਜੀ, ਅੱਜ ਤੇ ਸਾਨੂੰ ਭਿਖਾਰੀ ਬਣਾ ਕੇ ਰੱਖ ਦਿੱਤਾ ਗਿਆ।